ਸਤਿ ਸ਼੍ਰੀ ਅਕਾਲ ਜੀ। ਮੇਰੇ ਅਧਿਆਪਨ ਦਾ ਵਿਸ਼ਾ ਹੈ ਨਾਂਵ ਸ਼ਬਦ ਸ਼੍ਰੇਣੀ ਦੀ ਪਰਿਭਾਸ਼ਾ ਅਤੇ ਕਿਸਮਾਂ, ਜੋ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ B A, B S C, B Com semester ਦੂਸਰਾ ਦੀ ਕੰਪਲਸਰੀ ਪੰਜਾਬੀ ਦੇ ਸੈਕਸ਼ਨ ਸੀ ਦਾ ਹਿੱਸਾ ਹੈ। ਸ਼ਬਦ ਸ਼੍ਰੇਣੀਆਂ ਦਾ ਅਰਥ: ਹਰ ਭਾਸ਼ਾ ਦੇ ਵਾਕ ਵਿੱਚ ਵੱਖ-ਵੱਖ ਸ਼ਬਦ ਹੁੰਦੇ ਹਨ ਜੋ ਕਿ ਇੱਕ ਖਾਸ ਤਰਤੀਬ ਜਾਂ ਨਿਯਮ ਵਿੱਚ ਬੱਝੇ ਹੁੰਦੇ ਹਨ। ਵਿਆਕਰਨਕ ਪੱਧਰ 'ਤੇ ਇਹਨਾਂ ਸ਼ਬਦਾਂ ਦੀ ਆਪਣੀ ਇੱਕ ਵਿਸ਼ੇਸ਼ ਮਹੱਤਤਾ ਹੁੰਦੀ ਹੈ, ਸਥਾਨ ਹੁੰਦਾ ਹੈ, ਵਿਸ਼ੇਸ਼ ਇਹਨਾਂ ਦੇ ਅਰਥ ਹੁੰਦੇ ਹਨ ਅਤੇ ਭਾਸ਼ਾ ਵਿਗਿਆਨੀਆਂ ਨੇ ਇਹਨਾਂ ਸ਼ਬਦਾਂ ਨੂੰ ਸ਼ਬਦ ਸ਼੍ਰੇਣੀਆਂ ਦਾ ਨਾਮ ਦਿੱਤਾ ਹੈ। ਇਹ ਸ਼ਬਦ ਸ਼੍ਰੇਣੀਆਂ ਵਿਆਕਰਨਕ ਪੱਧਰ 'ਤੇ ਅੱਠ ਤਰ੍ਹਾਂ ਦੀਆਂ ਹਨ: ਨਾਮ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਅਤੇ ਵਿਸਮਕ। ਨਾਂਵ ਦੀ ਪਰਿਭਾਸ਼ਾ। ਨਾਂਵ ਕੀ ਹੁੰਦਾ ਹੈ? ਕਿਸੇ ਨਾਂ, ਥਾਂ ਜਾਂ ਭਾਵ ਨੂੰ ਦਰਸਾਉਣ ਵਾਲੇ ਸ਼ਬਦ ਨਾਂਵ ਕਹਾਉਂਦੇ ਹਨ। ਜਿਹੜੇ ਸ਼ਬਦ ਕਿਸੇ ਜੀਵ, ਵਸਤੂ, ਸਥਾਨ, ਗੁਣ ਜਾਂ ਦੋਸ਼ਾਂ ਦਾ ਬੋਧ ਕਰਾਉਣ ਜਾਂ ਉਹਨਾਂ ਲਈ ਵਰਤੇ ਜਾਣ, ਉਹਨਾਂ ਨੂੰ ਨਾਂਵ ਸ਼੍ਰੇਣੀ ਵਿੱਚ ਰੱਖਿਆ ਜਾਂਦਾ ਹੈ। ਪੰਜਾਬੀ ਨਾਂਵਾਂ ਦਾ ਵਰਗੀਕਰਨ, ਇਹਨਾਂ ਨੂੰ ਅਸੀਂ ਤਿੰਨ ਆਧਾਰਾਂ 'ਤੇ ਵੰਡ ਸਕਦੇ ਹਾਂ: ਅਰਥਾਂ ਦੇ ਆਧਾਰ 'ਤੇ ਵਰਗੀਕਰਨ, ਰੂਪ ਦੇ ਆਧਾਰ 'ਤੇ ਵਰਗੀਕਰਨ, ਮਿਣਤੀ ਦੇ ਆਧਾਰ 'ਤੇ ਵਰਗੀਕਰਨ। ਅਰਥਾਂ ਦੇ ਆਧਾਰ 'ਤੇ ਵਰਗੀਕਰਨ ਕਰਦਿਆਂ ਇਹਨਾਂ ਨੂੰ ਅਸੀਂ ਪੰਜ ਭਾਗਾਂ ਵਿੱਚ ਵੰਡ ਸਕਦੇ ਹਾਂ। ਪਹਿਲਾਂ ਕਿ ਅਰਥਾਂ ਦੇ ਆਧਾਰ ਪੱਖੋਂ ਇਹ ਦੇਖਿਆ ਜਾਂਦਾ ਹੈ ਕਿ ਨਾਮ ਸ਼੍ਰੇਣੀ ਸ਼ਬਦ ਕਿਸ ਤਰ੍ਹਾਂ ਦੇ ਅਰਥ ਸੰਚਾਰ ਕਰਦੇ ਹਨ। ਇਸ ਆਧਾਰ 'ਤੇ ਅਸੀਂ ਪਹਿਲਾਂ ਵੀ ਕਿਹਾ ਕਿ ਪੰਜ ਵਰਗਾਂ ਵਿੱਚ ਵੰਡ ਸਕਦੇ ਹਾਂ: ਆਮ ਨਾਮ ਜਾਂ ਜਾਤੀਵਾਚਕ ਨਾਮ, ਦੂਸਰਾ ਖਾਸ ਨਾਮ, ਤੀਸਰੇ ਨੰਬਰ 'ਤੇ ਵਸਤੂਵਾਚਕ ਨਾਮ, ਚੌਥੇ ਇਕੱਠਵਾਚਕ ਨਾਮ ਅਤੇ ਪੰਜਵਾਂ ਨੰਬਰ ਭਾਵਵਾਚਕ ਨਾਮ। ਜਿਹੜਾ ਪਹਿਲਾ ਨੰਬਰ ਆਮ ਨਾਮ ਜਾਂ ਜਾਤੀਵਾਚਕ ਨਾਮ, ਇਹ ਕਿਸ ਤਰ੍ਹਾਂ ਦੇ ਨਾਮ ਹੁੰਦੇ ਹਨ? ਆਮ ਨਾਮ ਦੀ ਪਰਿਭਾਸ਼ਾ ਦਿੰਦਿਆਂ ਉਹ ਸ਼ਬਦ ਜੋ ਆਮ ਮਨੁੱਖਾਂ, ਵਸਤੂਆਂ, ਜਾਨਵਰਾਂ, ਜੀਵਾਂ ਅਤੇ ਕਿਸੇ ਜਾਤੀ ਦੇ ਸਾਰੇ ਪਦਾਰਥਾਂ ਆਦਿ ਲਈ ਵਰਤੇ ਜਾਣ, ਉਸ ਨੂੰ ਆਮ ਨਾਮ ਕਿਹਾ ਜਾਂਦਾ ਹੈ। ਭਾਵ ਕਿ ਇੱਕ ਜਾਤੀ ਦੇ ਪੂਰੇ ਗਰੁੱਪ ਦੇ ਲਈ, ਇਕੱਠ ਦੇ ਲਈ ਵਰਤੇ ਜਾਣ ਵਾਲੇ ਸ਼ਬਦ ਨੂੰ ਅਸੀਂ ਆਮ ਨਾਮ ਕਹਿੰਦੇ ਹਾਂ। ਜਿਵੇਂ ਕਿ ਮੇਜ਼, ਕੁਰਸੀ, ਫੁੱਲ, ਮੰਦਰ, ਸ਼ਹਿਰ, ਨਦੀ, ਦਰਿਆ। ਇਹ ਇਹ ਉਹ ਸ਼ਬਦ ਹਨ ਜੋ ਇੱਕ ਜਾਤੀ ਦੇ ਲਈ ਵਰਤਿਆ ਜਾਣ ਵਾਲੇ ਸ਼ਬਦ ਹਨ। ਵਾਕਾਂ ਵਿੱਚ ਆਮ ਨਾਮ ਦੀ ਵਰਤੋਂ ਕੀ ਹੈ, ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ? ਜਿਸ ਤਰ੍ਹਾਂ ਫੁੱਲ ਖਿੜ ਗਏ ਹਨ, ਮਤਲਬ ਫੁੱਲ ਇੱਕ ਕਿਸੇ ਫੁੱਲ ਦਾ ਨਾਮ ਨਹੀਂ ਲਿਆ ਗਿਆ ਇੱਥੇ, ਸਾਰੇ ਹੀ ਫੁੱਲ ਇੱਥੇ ਆ ਜਾਂਦੇ ਆ ਵਿੱਚ, ਕਿਸੇ ਦਾ ਕੋਈ ਵਿਸ਼ੇਸ਼ਤਾ ਇੱਥੇ ਨਹੀਂ ਦੱਸੀ ਗਈ। ਜਦੋਂ ਅਸੀਂ ਕਿਸੇ ਦੀ ਵਿਸ਼ੇਸ਼ਤਾ, ਫੁੱਲ ਦਾ ਨਾਮ ਨਹੀਂ ਦੱਸਦੇ, ਤਾਂ ਉਦੋਂ ਇਹ ਆਮ ਨਾਮ ਨੂੰ ਬੋਧ ਕਰਾਉਂਦੇ ਹਨ। ਜਿਵੇਂ ਕੁੜੀਆਂ ਗਿੱਧਾ ਸਿੱਖ ਰਹੀਆਂ ਹਨ, ਮਤਲਬ ਪੂਰੀ ਇੱਕ ਜਾਤੀ ਨੂੰ ਦਾ ਬੋਧ ਕਰਾਉਣ ਵਾਲੇ ਸ਼ਬਦ ਇਹ, ਮਤਲਬ ਇੱਕ ਫੀਮੇਲ ਦੇ ਲਈ ਵਰਤਿਆ ਜਾਣ ਵਾਲਾ ਸ਼ਬਦ ਕੁੜੀਆਂ, ਇਹਦੇ ਵਿੱਚ ਵਿਸ਼ੇਸ਼ ਕਿਸੇ ਕੁੜੀ ਦਾ ਨਾਮ ਨਹੀਂ ਲਿਆ ਜਾ ਰਿਹਾ। ਕੁੜੀਆਂ ਗਿੱਧਾ ਸਿੱਖ ਰਹੀਆਂ ਹਨ, ਕਿਹੜੀਆਂ ਕੁੜੀਆਂ ਗਿੱਧਾ ਸਿੱਖ ਰਹੀਆਂ ਨੇ ਇਹ ਨਹੀਂ, ਕੁੜੀਆਂ ਗਿੱਧਾ ਸਿੱਖ ਰਹੀਆਂ ਹਨ। ਦਰਿਆ ਦਾ ਪਾਣੀ ਚੜ੍ਹਿਆ ਹੋਇਆ ਹੈ, ਕਿਹੜੇ ਦਰਿਆ ਦਾ ਪਾਣੀ ਚੜ੍ਹਿਆ ਹੋਇਆ ਇਹ ਨਹੀਂ ਵੀ ਇਸ ਨੂੰ ਆਮ ਸਾਰੇ ਦਰਿਆਵਾਂ ਲਈ ਇੱਕ ਨਾਮ ਜੋ ਰੱਖਿਆ ਗਿਆ ਹੈ ਦਰਿਆ, ਉਹ ਉਸ ਨੂੰ ਅਸੀਂ ਉਦਾਹਰਣ ਲਈ ਇੱਥੇ ਪੇਸ਼ ਕੀਤਾ, ਦਰਿਆ ਦਾ ਪਾਣੀ ਚੜ੍ਹਿਆ ਹੋਇਆ ਹੈ। ਖਾਸ ਨਾਮ। ਖਾਸ ਨਾਮ ਦੀ ਪਰਿਭਾਸ਼ਾ: ਉਹ ਸ਼ਬਦ ਜਿਨ੍ਹਾਂ ਤੋਂ ਕਿਸੇ ਖਾਸ ਪੁਰਖ, ਇਸਤਰੀ, ਸਥਾਨ, ਜੀਵ ਜਾਂ ਸ਼ਹਿਰ ਦਾ ਬੋਧ ਹੋਵੇ, ਉਸ ਨੂੰ ਖਾਸ ਨਾਮ ਕਹਿੰਦੇ ਹਨ। ਜਿਵੇਂ ਕਿ ਪੰਜਾਬ, ਬਿਆਸ, ਲਾਲ ਕਿਲ੍ਹਾ, ਗੁਲਾਬ ਦਾ ਫੁੱਲ। ਇੱਥੇ ਵਿਸ਼ੇਸ਼ਤਾ ਆ ਗਈ ਸਾਰੇ ਕਿ ਸਾਰੇ ਹੀ ਸੂਬਿਆਂ ਦੇ ਵਿੱਚੋਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਸਾਰੇ ਦਰਿਆਵਾਂ ਦੇ ਵਿੱਚੋਂ ਫਿਰ ਆਪਾਂ ਬਿਆਸ ਦਾ ਨਾਮ ਲਿਆ, ਸਤਲੁਜ ਦਾ ਵੀ ਲੈ ਸਕਦੇ ਹਾਂ, ਰਾਵੀ ਦਾ ਵੀ ਲੈ ਸਕਦੇ ਹਾਂ, ਚਨਾਬ ਦਾ ਵੀ ਲੈ ਸਕਦੇ ਹਾਂ। ਲਾਲ ਕਿਲ੍ਹਾ ਹੁਣ ਕਿਸੇ ਇੱਕ ਵਿਸ਼ੇਸ਼ ਸਥਾਨ ਦਾ ਨਾਮ, ਵਿਸ਼ੇਸ਼ ਬਿਲਡਿੰਗ ਦਾ ਨਾਮ, ਇਮਾਰਤ ਦਾ ਨਾਮ ਇੱਥੇ ਅਸੀਂ ਖਾਸ ਲੈ ਕੇ ਉਸ ਦੀ ਵਿਸ਼ੇਸ਼ਤਾ ਨੂੰ ਦੱਸ ਸਕਦੇ ਹਾਂ। ਹੁਣ ਸਾਰੇ ਫੁੱਲਾਂ ਦੇ ਵਿੱਚੋਂ ਜੇਕਰ ਆਪਾਂ ਗੁਲਾਬ ਦਾ ਵੀ ਫੁੱਲ ਕਹਿ ਸਕਦੇ ਹਾਂ, ਗੁੱਟੇ ਦਾ ਵੀ ਫੁੱਲ ਕਹਿ ਸਕਦੇ ਹਾਂ, ਚਮੇਲੀ ਦਾ ਵੀ ਫੁੱਲ ਕਹਿ ਸਕਦੇ ਹਾਂ। ਜਦੋਂ ਅਸੀਂ ਕਿਸੇ ਦਾ ਨਾਮ ਲੈ ਦਿੰਦੇ ਹਾਂ, ਉਦੋਂ ਉਹ ਵਿਸ਼ੇਸ਼ ਬਣ ਜਾਂਦਾ ਹੈ, ਖਾਸ ਬਣ ਜਾਂਦਾ ਹੈ। ਅਤੇ ਵਾਕਾਂ ਵਿੱਚ ਖਾਸ ਨਾਮ ਦੀ ਵਰਤੋਂ ਨੰਬਰ ਇੱਕ ਹੈ, ਦਿੱਲੀ ਸਾਡੇ ਦੇਸ਼ ਦੀ ਰਾਜਧਾਨੀ ਹੈ। ਇਸ ਤਰ੍ਹਾਂ ਜਲੰਧਰ ਲਈ ਵੀ ਅਸੀਂ ਸ਼ਬਦ ਵਰਤ ਸਕਦੇ ਹਾਂ, ਕਪੂਰਥਲਾ ਲਈ ਵੀ ਵਰਤ ਸਕਦੇ ਹਾਂ। ਤਾਜ ਮਹਿਲ ਬਹੁਤ ਸੁੰਦਰ ਇਮਾਰਤ ਹੈ, ਠੀਕ ਹੈ, ਜਾਂ ਆਗਰੇ ਵਿੱਚ ਹੈ। ਮਹਾਤਮਾ ਗਾਂਧੀ ਰਾਸ਼ਟਰਪਿਤਾ ਹਨ। ਇਸ ਤਰ੍ਹਾਂ ਨਰਿੰਦਰ ਮੋਦੀ ਜੀ ਦੀ ਵੀ ਗੱਲ ਕੀਤੀ ਜਾ ਸਕਦੀ ਹੈ। ਇਸ ਤਰ੍ਹਾਂ ਤੁਸੀਂ ਆਪਣੀ ਦੋਸਤ ਮਿੱਤਰ ਦਾ ਨਾਮ ਲੈ ਕੇ ਵੀ ਉਹ 'ਤੇ ਵੀ ਸੈਂਟੈਂਸ, ਵਾਕ ਜਿਹੜਾ ਬਣਾ ਸਕਦੇ ਹੋ। ਉਹ ਫਿਰ ਆਮ ਤੋਂ ਖਾਸ ਨਾਮ ਨੂੰ ਵਰਤ ਕੇ ਜਦੋਂ ਅਸੀਂ ਨਾਮ ਬਣਾਉਂਦੇ ਹਾਂ ਤਾਂ ਵਰਤੋਂ ਦੇ ਵਿੱਚ ਲਿਆਉਂਦੇ ਹਾਂ, ਵਾਕਾਂ ਦੀ ਵਰਤੋਂ ਦੇ ਵਿੱਚ ਲਿਆਉਂਦੇ ਹਾਂ, ਤਾਂ ਖਾਸ ਨਾਮ ਨੂੰ ਬੋਧ ਕਰਾ ਲਿਆ ਹੁੰਦਾ ਹੈ। ਅੱਗੇ ਆ ਵਸਤੂਵਾਚਕ ਨਾਮ। ਵਸਤੂਵਾਚਕ ਨਾਮ ਦੀ ਪਰਿਭਾਸ਼ਾ: ਜਿਹੜੇ ਸ਼ਬਦ ਤੋਲੀਆਂ, ਮਿਣੀਆਂ, ਮਾਪੀਆਂ ਜਾ ਸਕਣ ਵਾਲੀਆਂ ਵਸਤੂਆਂ ਨੂੰ ਦਰਸਾਉਣ, ਉਹਨਾਂ ਨੂੰ ਵਸਤੂਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਦੁੱਧ, ਖੰਡ, ਤੇਲ, ਘਿਓ, ਲੋਹਾ, ਸੋਨਾ, ਕੱਪੜਾ, ਖੇਤ, ਰੇਤ, ਕਣਕ, ਚੌਲ। ਖੇਤਾਂ ਨੂੰ ਵੀ ਅਸੀਂ ਗਿਣਤੀ 'ਚ ਲਿਆਂਦਾ ਜਾਂਦਾ, ਇੱਕ ਕਿੱਲਾ, ਦੋ ਕਿੱਲੇ, ਤਿੰਨ ਕਿੱਲੇ, ਦੋ ਕਨਾਲਾਂ, ਪੰਜ ਕਨਾਲਾਂ, ਚਾਰ ਕਨਾਲਾਂ, ਵੀਹ ਮਰਲੇ, ਮਤਲਬ ਉਹ ਵੀ ਗਿਣਤੀ ਮਿਣਤੀ ਵਿੱਚ ਹੀ ਆਉਂਦੇ ਨੇ। ਅਤੇ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਵਾਕਾਂ ਦੇ ਵਿੱਚ ਕਿਸ ਤਰ੍ਹਾਂ ਵਰਤ ਸਕਦੇ ਹਾਂ, ਤੋਲੀਆਂ ਮਾਪੀਆਂ ਜਾਣ ਵਾਲੀਆਂ ਵਸਤੂਆਂ ਦੇ ਲਈ ਅਸੀਂ ਸ਼ਬਦ ਨੇ ਜਿਹੜੇ ਉਹਨਾਂ ਨੂੰ ਵਾਕਾਂ ਦੇ ਵਿੱਚ ਕਿਵੇਂ ਵਰਤ ਸਕਦੇ ਹਾਂ। ਖੰਡ ਸਿਹਤ ਲਈ ਮਿੱਠਾ ਜ਼ਹਿਰ ਹੈ।
ਦੁੱਧ ਅਤੇ ਘਿਓ ਦੀਆਂ ਕੀਮਤਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਹਨ। ਕੱਪੜੇ ਦੇ ਕਾਰੋਬਾਰ ਵਿੱਚ ਬਹੁਤ ਮੁਨਾਫਾ ਹੈ। ਲੋਹੇ ਨੂੰ ਛੇਤੀ ਜੰਗਾਲ ਲੱਗ ਜਾਂਦਾ ਹੈ। ਇਸ ਤਰ੍ਹਾਂ ਜੇਕਰ ਸਾਨੂੰ ਕਿਸੇ ਤਰ੍ਹਾਂ ਆਪਾਂ ਵਾਕ ਵੀ ਦੇ ਦਿੱਤੇ ਜਾਣ ਕਿ ਇਹ ਤੁਹਾਨੂੰ ਦਿੱਤੇ ਹੋਏ ਵਾਕਾਂ ਦੇ ਵਿੱਚੋਂ ਲੱਭੋ ਕਿ ਵਸਤੂਵਾਚਕ ਇਹ ਕਿਹੜੇ ਸ਼ਬਦਾਂ ਦੇ ਉੱਤੇ ਵਾਕ ਬਣਾਏ ਜਾ ਗਏ ਨੇ, ਅਗਰ ਤੁਹਾਨੂੰ ਪਤਾ ਹੋਵੇਗਾ ਕਿ ਇਹ ਵਸਤੂਵਾਚਕ ਸ਼ਬਦਾਂ ਦੇ ਉੱਤੇ ਵਾਕ ਬਣਾਏ ਗਏ ਹਨ, ਤਾਂ ਤੁਸੀਂ ਉਹਦੇ ਵਿੱਚੋਂ ਵਸਤੂਵਾਚਕ ਨਾਮ ਜਿਹੜੇ ਨੇ ਉਹਨਾਂ ਨੂੰ ਅੱਡ ਕਰ ਸਕਦੇ ਹੋ, ਉਹਨਾਂ ਨੂੰ ਦੱਸ ਸਕਦੇ ਹੋ। ਅਤੇ ਅੱਗੇ ਹੈ ਚੌਥਾ ਇਕੱਠਵਾਚਕ ਨਾਮ। ਇਕੱਠਵਾਚਕ ਨਾਮ ਦੀ ਪਰਿਭਾਸ਼ਾ: ਜਿਹੜੇ ਸ਼ਬਦ ਜੀਵਾਂ ਜਾਂ ਵਸਤਾਂ ਦੇ ਇਕੱਠ ਨੂੰ, ਸਮੂਹ ਨੂੰ ਜਾਂ ਗਰੁੱਪ ਲਈ ਵਰਤੇ ਜਾਣ, ਉਹਨਾਂ ਨੂੰ ਅਸੀਂ ਇਕੱਠਵਾਚਕ ਨਾਮ ਕਿਹਾ ਜਾਂਦਾ ਹੈ। ਕਿਸੇ ਗਰੁੱਪ ਨੂੰ, ਸਮੂਹ ਨੂੰ, ਕਿਸੇ ਇਕੱਠ ਨੂੰ ਦਰਸਾਉਣ ਵਾਲੇ ਸ਼ਬਦਾਂ ਨੂੰ ਅਸੀਂ ਨਾਮਵਾਚਕ, ਇਕੱਠਵਾਚਕ ਨਾਮ ਜਿਹੜਾ ਹੈ ਉਹ ਕਹਿੰਦੇ ਹਾਂ। ਜਿਵੇਂ ਕਿ ਡਾਰ। ਡਾਰ ਸ਼ਬਦ ਕੀ ਹੁੰਦਾ ਕਿ ਕਿਸੇ ਵੀ ਪੰਛੀਆਂ ਦਾ ਝੁੰਡ, ਗਰੁੱਪ ਉੱਡ ਕੇ ਉਹ ਕਿਤੇ ਆ ਜਾਣਾ ਜਾਂ ਬੈਠ ਜਾਣਾ ਜਾਂ ਕਿਸੇ ਪਾਸੇ ਨੂੰ ਜਾਣਾ, ਉੱਡ ਕੇ ਜਾਣਾ, ਉਸਨੂੰ ਡਾਰ ਕਿਹਾ ਜਾਂਦਾ ਹੈ। ਅੱਗੇ ਟੀਮ, ਇੱਜੜ, ਜਮਾਤ, ਜਥਾ, ਫੌਜ, ਜਲੂਸ, ਇਹ ਸਾਰੇ ਸ਼ਬਦ ਨੇ ਇਕੱਠਵਾਚਕ ਨਾਮ ਦੇ ਲਈ ਵਰਤੇ ਜਾਂਦੇ ਨੇ। ਸਾਡੀ ਜਮਾਤ ਵਿੱਚ ਚਾਲੀ ਬੱਚੇ ਹਨ। ਜਥਾ ਨਨਕਾਣਾ ਸਾਹਿਬ ਜਾ ਰਿਹਾ ਹੈ। ਭੇਡਾਂ ਅਤੇ ਬੱਕਰੀਆਂ ਦੇ ਇਕੱਠ ਨੂੰ ਇੱਜੜ ਕਹਿੰਦੇ ਹਨ। ਚਿੜੀਆਂ ਦੀ ਡਾਰ ਚੀਂ ਚੀਂ ਕਰਦੀ ਛੱਤ ਉੱਤੇ ਆ ਬੈਠੀ ਜਾਂ ਛੱਤ ਉੱਤੋਂ ਲੰਘ ਗਈ। ਕਿਸੇ ਤਰ੍ਹਾਂ ਵੀ ਵਰਤ ਸਕਦੇ ਹਾਂ। ਅੱਗੇ ਹੈ ਭਾਵਵਾਚਕ ਨਾਮ। ਭਾਵਵਾਚਕ ਨਾਮ ਦੀ ਪਰਿਭਾਸ਼ਾ ਦਿੰਦਿਆਂ ਇਹ ਕਹਿ ਸਕਦੇ ਹਾਂ ਕਿ ਉਹ ਸ਼ਬਦ ਜਿਨ੍ਹਾਂ ਤੋਂ ਕਿਸੇ ਗੁਣ, ਭਾਵ ਜਾਂ ਹਾਲਤ ਦਾ ਪਤਾ ਲੱਗੇ, ਪਰ ਜੋ ਚੀਜ਼ਾਂ ਵੇਖੀਆਂ ਛੂਹੀਆਂ ਨਾ ਜਾ ਸਕਣ, ਸਿਰਫ ਮਹਿਸੂਸ ਕੀਤੀਆਂ ਜਾ ਸਕਣ, ਉਹਨਾਂ ਨੂੰ ਮਹਿਸੂਸ ਕੀਤਾ ਜਾਵੇ, ਤਾਂ ਉਹਨਾਂ ਨੂੰ ਅਸੀਂ ਭਾਵਵਾਚਕ ਨਾਮ ਕਿਹਾ ਜਾ ਜਾਂਦਾ ਹੈ ਜਾਂ ਕਹਿ ਸਕਦੇ ਹਾਂ। ਆਪਾਂ ਭਾਵਾਂ ਨੂੰ ਨਾਮ ਜਦੋਂ ਦਿੰਦੇ ਹਾਂ, ਸਾਡੇ ਮਨ ਦੇ ਅੰਦਰੋਂ ਭਾਵ, ਸਾਡੇ ਚਿਹਰੇ ਦੇ ਉੱਤੇ ਜਦੋਂ ਭਾਵ ਪੇਸ਼ ਹੋ ਰਹੇ ਹੁੰਦੇ ਹਨ ਅਤੇ ਉਹਨਾਂ ਨੂੰ ਅਸੀਂ ਉਹਨਾਂ ਦੇ ਲਈ ਅਸੀਂ ਕੋਈ ਨਾਮ ਵਰਤਦੇ ਹਾਂ, ਤਾਂ ਉਹ ਨਾਮ ਨੂੰ ਅਸੀਂ ਭਾਵਵਾਚਕ ਨਾਮ ਕਹਿੰਦੇ ਹਾਂ। ਜਿਵੇਂ ਕਿ ਖੁਸ਼ੀ, ਗਮੀ, ਨਿਮਰਤਾ, ਦਿਆਲੂ, ਮਿਠਾਸ, ਕੁੜੱਤਣ, ਸੱਚ, ਝੂਠ, ਅਮੀਰੀ, ਗਰੀਬੀ, ਇਹ ਸਾਰੇ ਜਦੋਂ ਅਸੀਂ ਭਾਵਾਂ ਦਾ ਪ੍ਰਗਟਾਵਾ ਕਰ ਰਹੇ ਹੁੰਦੇ ਹਾਂ ਤਾਂ ਉਹਨਾਂ ਨੂੰ ਅਸੀਂ ਕੋਈ ਨਾਮ ਜਾਂ ਸ਼ਬਦਾਂ ਦੇ ਵਿੱਚ ਲਿਖਣਾ ਹੁੰਦਾ ਹੈ ਅਤੇ ਉਹਨਾਂ ਲਈ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਅਸੀਂ ਭਾਵਵਾਚਕ ਨਾਮ ਕਹਿੰਦੇ ਹਾਂ। ਸੱਚ ਹਮੇਸ਼ਾ ਕੌੜਾ ਹੁੰਦਾ ਹੈ। ਅੱਜ ਕੜਾਕੇ ਦੀ ਗਰਮੀ ਹੈ। ਗਰੀਬੀ ਜ਼ਿੰਦਗੀ ਨੂੰ ਔਖਾ ਬਣਾ ਦਿੰਦੀ ਹੈ। ਸੁੱਖ ਦੁੱਖ ਜੀਵਨ ਦਾ ਹਿੱਸਾ ਹਨ। ਇੱਥੇ ਸੁੱਖ ਦੁੱਖ ਸਭ ਤੋਂ ਪਹਿਲੇ ਵਾਕ ਦੇ ਵਿੱਚ ਸੱਚ ਜਿਹੜਾ ਉਹ ਹੈ ਭਾਵਵਾਚਕ ਨਾਮ। ਅੱਜ ਕੜਾਕੇ ਦੀ ਗਰਮੀ ਹੈ। ਗਰਮੀ ਗਰਮੀ ਅੱਗੇ ਗਰੀਬੀ ਜ਼ਿੰਦਗੀ ਨੂੰ ਔਖਾ ਬਣਾ ਦਿੰਦੀ ਹੈ, ਗਰੀਬੀ ਇੱਥੇ ਅਤੇ ਸੁੱਖ ਦੁੱਖ ਵੀ ਭਾਵਵਾਚਕ ਨਾਂਵ। ਇੱਥੇ ਨਿਮਰਤਾ, ਉਸ ਦੇ ਵਿੱਚ ਬੜੀ ਨਿਮਰਤਾ ਹੈ, ਉਹ ਬਹੁਤ ਦਿਆਲੂ ਪੁਰਸ਼ ਹੈ, ਉਸਦਾ ਉਸ ਦਾ ਸੁਭਾਅ ਬੜਾ ਕੁੜੱਤਣ ਭਰਿਆ ਹੈ, ਹੈ ਨਾ। ਇਹ ਵਾਲੇ ਸ਼ਬਦ ਅਸੀਂ, ਉਹ ਝੂਠ ਬੋਲਣ ਦੇ ਵਿੱਚ ਮਾਹਿਰ ਹੈ, ਸੱਚ ਚਿਹਰੇ ਤੋਂ ਦਿਸ ਜਾਂਦਾ ਹੈ, ਝੂਠ ਵੀ ਚਿਹਰੇ ਤੋਂ ਦਿਸ ਜਾਂਦਾ ਹੈ। ਇਹਨਾਂ ਨੂੰ ਅਸੀਂ ਇਸ ਤਰ੍ਹਾਂ ਵੀ ਵਰਤ ਸਕਦੇ ਹਾਂ, ਵਾਕਾਂ ਦੇ ਵਿੱਚ ਵੀ ਵਰਤ ਸਕਦੇ ਹਾਂ ਅਤੇ ਇਹਨਾਂ ਨੂੰ ਅਸੀਂ ਜੋ ਭਾਵਾਂ ਨੂੰ ਆਪਾਂ ਸ਼ਬਦ ਦਿੰਦੇ ਹਾਂ, ਉਹਨਾਂ ਨੂੰ ਅਸੀਂ ਭਾਵਵਾਚਕ ਨਾਂਵ ਦੇ ਵਿੱਚ ਰੱਖ ਸਕਦੇ ਹਾਂ। ਅੱਗੇ ਰੂਪ ਦੇ ਆਧਾਰ 'ਤੇ ਵਰਗੀਕਰਨ। ਰੂਪ ਦੇ ਆਧਾਰ 'ਤੇ ਵਰਗੀਕਰਨ ਵਿੱਚ ਨਰ ਅਤੇ ਮਾਦਾ ਦਾ ਰੂਪ ਫਰਕ ਆਧਾਰ ਬਣਦਾ ਹੈ, ਭਾਵ ਲਿੰਗ ਆਧਾਰ ਬਣਦਾ ਹੈ। ਲਿੰਗ ਕੀ ਹੁੰਦਾ ਕਿ ਨਾਵਾਂ ਵਿੱਚ ਮਰਦਾਵੇਂ ਅਤੇ ਜਨਾਨੇ ਜਾਂ ਨਰ ਅਤੇ ਮਾਦੇ ਦਾ ਜੋ ਭੇਦ ਹੁੰਦਾ ਹੈ, ਉਸ ਨੂੰ ਲਿੰਗ ਆਖਦੇ ਹਨ। ਠੀਕ, ਲਿੰਗ ਤੋਂ ਦੋ ਪ੍ਰਕਾਰ ਦੇ ਹੁੰਦੇ ਹਨ, ਨੰਬਰ ਇੱਕ ਪੁਲਿੰਗ ਅਤੇ ਨੰਬਰ ਦੋ ਇਸਤਰੀ ਲਿੰਗ। ਹੁਣ ਪੁਲਿੰਗ ਕੀ ਹੁੰਦੇ ਨੇ? ਜੋ ਸ਼ਬਦ ਕਿਸੇ ਜੀਵ ਜਾਂ ਚੀਜ਼ ਦੇ ਮਰਦਾਵੇਂ ਰੂਪ ਨੂੰ ਦੱਸਣ, ਉਸ ਨੂੰ ਪੁਲਿੰਗ ਕਿਹਾ ਜਾਂਦਾ ਹੈ। ਜਿਵੇਂ ਕਿ ਸੋਟਾ, ਮੇਜ਼, ਪੱਖਾ, ਰਾਜਾ, ਪੁੱਤਰ। ਇਹਨਾਂ ਸ਼ਬਦਾਂ ਤੋਂ ਇਲਾਵਾ ਵੀ ਜੇਕਰ ਅਸੀਂ ਆਪਸੀ ਆਮ ਜ਼ਿੰਦਗੀ ਦੇ ਵਿੱਚ ਜਿੱਥੇ ਆਪਾਂ ਬੈਠੇ ਉੱਠਦੇ ਹੋਈਏ, ਖਾਂਦੇ ਪੀਂਦੇ ਹੋਈਏ, ਕੰਮ ਕਰਦੇ ਹੋਈਏ, ਸਾਡੇ ਆਲੇ ਦੁਆਲੇ ਜਿਨ੍ਹਾਂ ਚੀਜ਼ਾਂ ਨੂੰ ਅਸੀਂ ਵਰਤ ਰਹੇ ਹੁੰਦੇ ਹਾਂ, ਸਾਡੇ ਆਲੇ ਦੁਆਲੇ ਪਈਆਂ ਵਸਤੂਆਂ, ਇਹ ਸਾਰੀਆਂ ਹੀ ਕਿਸੇ ਨਾ ਕਿਸੇ ਇਸਤਰੀ ਲਿੰਗ ਜਾਂ ਪੁਲਿੰਗ ਦੇ ਵਿੱਚ ਦੇ ਨਾਮ ਦੇ ਹੇਠਾਂ ਦਰਜ ਹੀ ਮਿਲਦੀਆਂ ਨੇ। ਜਿਸ ਤਰ੍ਹਾਂ ਅਸੀਂ ਇੱਥੇ ਕੁਰਸੀ 'ਤੇ ਬੈਠੇ ਹਾਂ, ਕੁਰਸੀ, ਮੇਜ਼, ਆਲੇ ਦੁਆਲੇ ਪੱਖਾ, ਪੱਖੀ, ਪੈਨ, ਪੈਨਸਲ, ਕਾਪੀ, ਪੈਨ, ਇੱਦਾਂ ਇਹ ਸਾਰੀਆਂ ਚੀਜ਼ਾਂ ਹੀ ਪੁਲਿੰਗ ਦੇ ਲਈ। ਜੇਕਰ ਆਪਾਂ ਸਿਰਫ ਪੁਲਿੰਗ ਦੀ ਗੱਲ ਕਰਦੇ ਹਾਂ ਤਾਂ ਆਲੇ ਦੁਆਲੇ ਸਾਡੇ ਕੋਲ ਮੇਜ਼ ਹੈ, ਪੱਖਾ ਹੈ, ਫੁੱਲ ਹੈ, ਹੋਰ ਪੈਨ ਹੈ, ਇਹ ਸਾਰੇ ਸ਼ਬਦ ਅਸੀਂ ਪੁਲਿੰਗ ਲਈ ਵਰਤ ਸਕਦੇ ਹਾਂ। ਇਸਤਰੀ ਲਿੰਗ ਕੀ ਹੈ? ਜੋ ਸ਼ਬਦ ਕਿਸੇ ਜੀਵ ਜਾਂ ਚੀਜ਼ ਦੇ ਜਨਾਨੇ ਰੂਪ ਨੂੰ ਦੱਸਣ, ਉਸ ਨੂੰ ਇਸਤਰੀ ਲਿੰਗ ਕਿਹਾ ਜਾਂਦਾ ਹੈ। ਕੁਰਸੀ, ਸੋਟੀ, ਪੱਖੀ, ਰਾਣੀ, ਪੁੱਤਰੀ, ਪੈਨਸਲ, ਕਾਪੀ, ਇਹ ਵਾਲੀਆਂ ਚੀਜ਼ਾਂ ਜਿਹੜੀਆਂ ਨੇ ਅਸੀਂ ਇਸਤਰੀ ਲਿੰਗ ਦੇ ਵਿੱਚ ਵਰਤਦੇ ਵਰਤਦੇ ਹਾਂ। ਇਹਨਾਂ ਦੇ ਉੱਤੇ ਵਾਕ ਬਣਾਉਣ ਨੂੰ ਥੱਲੇ ਦਿੱਤਾ ਗਿਆ ਹੈ ਕਿ ਇਹਨਾਂ ਦੇ ਉੱਤੇ ਵਾਕ ਤੁਸੀਂ ਬਣਾ ਸਕਦੇ ਹੋ ਬੱਚਿਓ। ਅੱਗੇ ਮਿਣਤੀ ਦੇ ਆਧਾਰ 'ਤੇ ਵਰਗੀਕਰਨ। ਇਸ ਆਧਾਰ 'ਤੇ ਵਰਗੀਕਰਨ ਕਰਦਿਆਂ ਵਚਨ ਨੂੰ ਆਧਾਰ ਬਣਾਇਆ ਜਾਂਦਾ ਹੈ। ਵਚਨ ਦੋ ਤਰ੍ਹਾਂ ਦੇ ਹੁੰਦੇ ਹਨ, ਇੱਕ ਵਚਨ ਅਤੇ ਬਹੁਵਚਨ। ਜਿਹੜਾ ਰੂਪ ਕਿਸੇ ਚੀਜ਼ ਦਾ ਇੱਕ ਹੋਣ ਦਾ ਬੋਧ ਕਰਾਏ, ਉਸ ਨੂੰ ਇੱਕ ਵਚਨ ਕਹਿੰਦੇ ਹਾਂ।
ਜਿਵੇਂ ਮੁੰਡਾ, ਕੌਲੀ, ਪੈੱਨ, ਪੈਨਸਲ, ਕੁਰਸੀ, ਪੱਖੀ, ਮਤਲਬ ਇਹ ਸਾਰੇ, ਜਾਂ ਕੁੜੀ ਜਾਂ ਮੁੰਡਾ, ਇਹ ਸਾਰੇ ਇੱਕ ਵਚਨ ਦਾ ਬੋਧ ਕਰਾਉਂਦੇ ਹਨ। ਇਸੇ ਤਰ੍ਹਾਂ ਹੀ ਬਹੁਵਚਨ ਕੀ ਹੈ? ਜਿਹੜਾ ਰੂਪ ਬਹੁਤਾ ਹੋਣ ਦਾ, ਕਿਸੇ ਵਸਤੂ ਦਾ, ਕਿਸੇ ਪਦਾਰਥ ਦਾ ਬਹੁਤਾ ਹੋਣ ਦਾ ਬੋਧ ਕਰਾਏ, ਉਸਨੂੰ ਬਹੁਵਚਨ ਕਹਿੰਦੇ ਹਨ। ਜਿਵੇਂ ਕਿ ਮੁੰਡੇ, ਜਿਸ ਤਰ੍ਹਾਂ ਆਪਾਂ ਉੱਧਰ ਗੱਲ ਕੀਤੀ ਹੈ ਇੱਕ ਵਚਨ ਦੀ, ਉਹਨਾਂ ਨੂੰ ਹੀ ਅਸੀਂ ਬਹੁਵਚਨ ਦੇ ਵਿੱਚ ਪਿੱਛੇ ਬਦਲ ਦਿੰਦੇ ਹਾਂ। ਜਿਵੇਂ ਚਾਚੀ, ਚਾਚੀਆਂ, ਦਾਦੀ, ਦਾਦੀਆਂ ਸਾਰਿਆਂ ਦੀਆਂ, ਅਤੇ ਭੈਣ, ਭੈਣਾਂ ਸ਼ਬਦ ਕਰ ਸਕਦੇ ਹਾਂ, ਥਾਣੇਦਾਰ, ਥਾਣੇਦਾਰਨੀਆਂ, ਜਦੋਂ ਆਪਾਂ ਇੱਕ ਤੋਂ ਜ਼ਿਆਦਾ ਬਣਾ ਦਿੰਦੇ ਹਾਂ। ਮੁੰਡੇ, ਕੁੜੀਆਂ, ਕੌਲੀਆਂ, ਪੈਨਸਲਾਂ, ਕਾਪੀਆਂ, ਇਹ ਸਾਰੇ ਸ਼ਬਦ ਬਹੁਵਚਨ ਦੇ ਵਿੱਚ ਆ ਜਾਂਦੇ ਨੇ। ਇਸ ਦੇ ਲਈ ਹੋਰ ਸ਼ਬਦ ਵੀ ਲਿਖੇ ਜਾ ਸਕਦੇ ਨੇ। ਇਸ ਲਈ ਹੋਰ ਉਹਨਾਂ ਸ਼ਬਦਾਂ ਨੂੰ ਵਾਕਾਂ ਦੇ ਵਿੱਚ ਲਿਖ ਕੇ ਅਭਿਆਸ ਕੀਤਾ ਜਾ ਸਕਦਾ ਹੈ। ਧੰਨਵਾਦ ਜੀ, ਬਹੁਤ ਸ਼ੁਕਰੀਆ ਤੁਹਾਡਾ ਵੀ ਤੁਸੀਂ ਕੋਸ਼ਿਸ਼ ਕੀਤੀ ਹੈ ਮੈਂ ਕਿ ਨਾਮ ਜਿਹੜਾ ਹੈ ਉਹ ਵਿਦਿਆਰਥੀਆਂ ਨੂੰ ਕਲੀਅਰ ਕੀਤਾ ਜਾਵੇ, ਵਿਦਿਆਰਥੀਆਂ ਨੂੰ ਦੱਸਿਆ ਜਾਵੇ। ਤੇ ਧੰਨਵਾਦ ਜੀ।